ਇਹ ਚਿੱਟਾ ਵਾ।
ਹੂੰ
ਪੱਠਾ ਬਸਤੀ ਲੈ ਕੇ ਆਏ ਸੀ ਵੀਰੇ, ਤੇ ਉੱਥੇ ਸਾਰੇ ਘਰ ਹੀ ਵੇਚਦੇ ਆ।
ਹੂੰ ਹੂੰ
ਤੇ ਖੁਦ ਮੈਂ ਖੁਦ ਪੀਂਦੀ ਆ, ਮੈਨੂੰ ਦੋ ਮਹੀਨੇ ਹੋ ਗਏ ਪੀਂਦੇ ਨੂੰ।
ਤੁਸੀਂ ਕਿਉਂ ਲੱਗੇ ਪੀਣ? ਕਿਉਂ ਪੀਣ ਲੱਗੇ ਸੀਗੇ?
ਵੀਰੇ ਸ਼ਰੇਆਮ ਤਾਂ ਵਿਕੀ ਜਾਂਦਾ, ਸਾਰੇ ਜਣੇ ਪੀਂਦੇ ਆ।
ਨਹੀਂ, ਪੀਂਦੇ ਕਿਉਂ ਸੀ ਤੁਸੀਂ? ਕੀ ਕਾਰਨ ਹੋਇਆ, ਕਿਉਂ ਪੀਣ ਲੱਗੇ?
ਮੇਰੇ ਦੋਸਤਾਂ ਨੇ ਲਵਾਤਾ।
ਦੋਸਤਾਂ ਨੇ ਲਵਾਤਾ ਸੀ?
ਹਾਂਜੀ।
ਫਿਰ ਹੁਣ ਪੈਸੇ ਕਿੱਥੋਂ ਲੈ ਕੇ ਆਉਂਦੇ ਰੋਜ਼ ਪੀਣ ਵਾਸਤੇ?
ਵੀਰੇ ਮੈਂ ਜੋਬ ਕਰ ਨਰਸਿੰਗ ਸਟਾਫ।
ਕਾਹਦੀ ਜੌਬ ਕਰਦੇ ਹੋ? ਨਰਸਿੰਗ ਸਟਾਫ 'ਚ?
ਹਾਂਜੀ।
ਕਿੱਥੇ ਜੌਬ ਕਰਦੇ ਹੋ?
ਚੰਡੀਗੜ੍ਹ।
ਚੰਡੀਗੜ੍ਹ। ਫਿਰ ਇੱਥੇ ਮਾਨਸਾ ਕਿੰਨੇ ਟਾਈਮ ਤੋਂ, ਹੁਣ ਮਾਨਸਾ ਹੀ ਰਹਿੰਦੇ ਤੁਸੀਂ?
ਹਾਂਜੀ, ਮਾਨਸਾ। ਛੁੱਟੀ ਆਈ ਹੋਈ ਹੈ ਜੀ, ਦੋ ਮਹੀਨੇ ਹੋ ਗਏ ਛੁੱਟੀ ਆਈ ਨੂੰ, ਦੋ ਮਹੀਨੇ ਹੋ ਗਏ ਸਮਾਨ ਲਾਉਂਦੇ ਨੂੰ, ਇੱਥੇ ਆ ਕੇ ਲੱਗੀ ਹੈ।
ਚੰਡੀਗੜ੍ਹ ਲੱਗੇ ਹੋ ਜਾਂ ਇੱਥੇ ਆ ਕੇ?
ਇੱਥੇ ਆ ਕੇ ਲੱਗੀ ਹੈ, ਚੰਡੀਗੜ੍ਹ ਤਾਂ ਜੀ ਕਦੇ ਨਹੀਂ ਪੀਤਾ ਹੈਗਾ। ਮੈਨੂੰ ਪਤਾ ਵੀ ਨਹੀਂ ਕਿੱਥੇ ਵਿਕਦਾ।
ਕਿਹੜੇ ਦੋਸਤ? ਕਿਹੜੇ ਦੋਸਤ ਸੀ ਤੁਹਾਡੇ ਜਿਹੜੇ ਪਿਆਉਣ ਲੱਗੇ ਸੀ ਤੁਹਾਨੂੰ?
ਸੀਪੀ, ਉਹ ਹਵਲਦਾਰ ਦਾ ਮੁੰਡਾ ਗਾ ਰਾਮ ਐ ਉਹਨੂੰ ਪਤਾ ਗਾ ਨਾਮ ਉਹਨਾਂ ਦਾ।
ਹੂੰ ਤੇ ਅੱਜ ਤੁਸੀਂ ਕਿੱਥੋਂ ਕੀ ਕਿੰਨਾ ਲੈ ਕੇ ਆਏ ਹੋ ਚਿੱਟਾ, ਕਿਵੇਂ ਫੜੇ ਗਏ?
ਦੂਸਰੇ ਬੰਦੇ ਦਾ। ਦੋ ਹਜ਼ਾਰ ਦਾ ਲੈ ਕੇ ਆਏ ਆ, ਦੇਖ ਲਓ।
ਹੂੰ ਇੰਨਾ ਕੁ ਦੋ ਹਜ਼ਾਰ ਦਾ ਮਿਲਿਆ ਇਹ?
ਨਹੀਂ ਜੀ, ਲਾਇਆ ਨਹੀਂ ਹੈਗਾ।
ਹੂੰ ਅੱਛਾ, ਨਹੀਂ ਤੁਸੀਂ ਹੁਣ ਇਹ ਦੋ ਹਜ਼ਾਰ ਦਾ ਲੈ ਕੇ ਆਏ ਹੋ?
ਹਾਂਜੀ, ਦੋ ਹਜ਼ਾਰ ਦਾ ਜਮਾਂ ਨਹੀਂ ਲਾਇਆ ਹੈਗਾ ਵੀਰੇ, ਡਰੋਪ ਟੈਸਟ ਕਰਵਾ ਲਓ ਚਾਹੇ।
ਹੂੰ ਤੇ ਫਿਰ ਪੀਂਦੇ ਕਿੰਨੇ ਚਿਰ ਤੋਂ ਹੋ ਤੁਸੀਂ?
ਦੋ ਮਹੀਨੇ ਹੋ ਗਏ ਮੈਨੂੰ ਤਾਂ।
ਅੱਜ ਪੀਣ ਵਾਸਤੇ ਲਿਆਂਦਾ ਸੀ?
ਹਾਂਜੀ, ਕਦੇ ਕਦੇ ਲਾਉਂਦੇ, ਕਦੇ ਕਦੇ ਲੈ ਕੇ ਆਉਂਦੇ ਉੱਧਰ ਜਾ ਕੇ, ਡੇਲੀ ਨਹੀਂ ਪੀਂਦੇ ਹੈਗੇ।
ਘਰੇ ਪਤਾ ਤੁਹਾਡੇ
ਮੈਡੀਸਨ ਚੱਲਦੀ ਹੈ ਜੀ।
ਇਸ ਚੀਜ਼?
ਹਾਂਜੀ, ਤਾਂ ਪਰਸੋਂ ਕੰਮ ਤੇ ਜਾਣਾ ਸੀਗਾ।
ਹੂੰ
ਵੈਸੇ ਹੀ ਲਾਇਆ ਸੀਗਾ ਅੱਜ, ਮੈਂ ਕਿਹਾ ਚੱਲ ਅੱਜ ਲਾ ਲੈਂਦੇ ਹਾਂ, ਪਰਸੋਂ ਕੰਮ ਤੇ ਵਗ ਜੂੰਗੀ। ਮੈਨੂੰ ਤੋੜ ਨਹੀਂ ਹੈਗੀ ਨਾ ਜੀ ਹੁਣ ਇਸ ਚੀਜ਼ ਦੀ, ਵਿੱਚ ਸਰੀਰ ਟੁੱਟਦਾ ਨਹੀਂ ਹੈਗਾ ਇਹਦੇ ਵਿੱਚ ਮੇਰਾ ਵੀ ਹੁਣ ਦਵਾਈ ਚੱਲਦੀ ਹੈ।
ਇਲਾਜ ਕਰਵਾਉਣਾ ਚਾਹੁੰਦੇ ਹੋ ਆਪਦਾ?
ਮੇਰੇ ਤਾਂ ਹੋਇਆ ਹੋਇਆ ਜੀ, ਪਰਸੋਂ ਕੰਮ ਤੇ ਜਾਣਾ ਜੀ ਮੈਂ।
ਫਿਰ ਇਹ ਕਿਉਂ ਲਿਆਂਦਾ ਤੁਸੀਂ ਦੋ ਹਜ਼ਾਰ ਦਾ?
ਇਹ ਤਾਂ ਵੈਸੇ ਹੀ ਲਿਆ ਜੀ, ਮੈਂ ਕਿਹਾ ਅੱਜ ਲਾ ਲੈਂਦੇ ਹਾਂ।
ਹੂੰ ਠੀਕ।
ਰੋਜ਼ ਨਹੀਂ ਲਾਉਂਦੇ ਹੈਗੇ ਜੀ, ਇਸ ਜਗ੍ਹਾ ਤੇ ਤਾਂ ਪਹਿਲੀ ਵਾਰ ਆਏ ਹੈਗੇ। ਇਹ ਤਾਂ ਕਦੇ ਪਤਾ ਹੀ ਨਹੀਂ ਸੀ ਮੈਨੂੰ, ਤਾਂ ਖਾਸ ਕਰਕੇ ਨਹੀਂ ਪਤਾ ਸੀ, ਨਾ ਇਹਨੂੰ ਪਤਾ ਸੀਗਾ, ਮੇਰੇ ਨਾਲ ਸੀਗਾ ਮੁੰਡਾ।
ਪਰਵਿੰਦਰ, ਇਹ ਬ- ਤਿੰਨ ਜਿਹੜੇ ਨੌਜਵਾਨ ਲ- ਇੱਕ ਲੜਕੀ ਵੀ ਇਹਨਾਂ ਨਾਲ ਤੁਸੀਂ ਫੜਿਆ, ਕੀ ਗੱਲ ਸੀਗੀ ਇਹ?
ਇਹ ਕੁਲਦੀਪ ਮੈਂ ਨਹੀਂ ਫੜੇ, ਮੈਂ ਤਾਂ ਤਰੀਕ ਤੇ ਜਾ ਰਿਹਾ ਸੀ, ਮਹੱਲਾ ਵਾਸੀਆਂ ਨੇ ਫੜੇ ਨੇ ਇੱਥੋਂ। ਇਹਨਾਂ ਨੇ ਇਹਨਾਂ ਨੇ ਫੋਨ ਕਰਿਆ ਅੱਗੇ, ਆਹ ਦੇਖਾ ਘਰ ਆ ਖਾਲਸੇ ਵਰਗਿਆਂ ਨੇ, ਆ ਭੈਣਾਂ ਸੀ ਉਰੇ ਕਾਫੀ, ਇਹਨਾਂ ਲੋਕਾਂ ਨੇ ਫੜੇ ਨੇ।
ਹੂੰ
ਇਹਨਾਂ ਨੇ ਫੋਨ ਕਰਤਾ ਵੀ ਇਹਨਾਂ ਨੇ ਕੀ ਕਹਿਤਾ, ਕਹਿੰਦੇ ਅਸੀਂ ਝੋਟੇ ਕੇ ਘਰਾਂ ਕੋਲੇ ਰਹਿਣੇ ਆ।
ਹੂੰ
ਇਹਨਾਂ ਨੇ ਕਹਿੰਦੇ ਤੁਹਾਡੇ ਗੁਆਂਢ ਚੋਂ ਬੰਦੇ ਨੇ। ਮਹਾ ਯਾਰ ਮੈਂ ਤਾਂ ਜਾਣਦਾ ਨਹੀਂ। ਕਹਿੰਦੇ ਕੁੜੀ ਹੈ। ਮਹਾ ਯਾਰ ਹੈ ਮੇਰੇ ਗੁਆਂਢ ਚੋਂ ਕੁੜੀ, ਮਾਂ ਚਾਹੇ ਭਾਈ ਮੇਰੀ ਧੀ ਵੀ ਹੋਵੇ ਮੈਂ ਆਉਣਾ। ਕਿਉਂ ਜੋ ਕਰਨ ਵਾਲਿਆਂ ਦਾ ਕੀ, ਜਦੋਂ ਆਇਆ ਉਹਨਾਂ ਨੇ ਇਹਨਾਂ ਨੂੰ ਫੜ ਰੱਖਿਆ। ਇਹਨਾਂ ਕੋਲੇ ਚਿੱਟਾ ਵੀ, ਇਹ ਸ਼ਰੇਆਮ ਕਹਿ ਰਹੇ ਨੇ ਅਸੀਂ ਤਾਂ ਭਾਈ ਦੋ ਹਜ਼ਾਰ ਦਾ ਫਲਾਨੀ ਦੁਕਾਨ ਤੋਂ ਲੈ ਕੇ ਆਏ ਆ। ਇਹ ਆਟੋ ਵਾਲਾ ਮੁੰਡਾ, ਇਹ ਆਟੋ ਚਲਾਉਂਦਾ, ਇਹ ਸਪੇਅਰ ਪਾਰਟਸ ਦਾ ਕੰਮ ਕਰਦਾ, ਉਹ ਕੁੜੀ ਦਾ ਪਿਓ ਟੇਲਰ ਹੈ, ਹਨਾ।
ਦੋ ਹਜ਼ਾਰ ਦਾ ਲੈ ਕੇ ਆਏ ਨੇ ਕੁਛ, ਕਹਿੰਦੇ ਉਹਨਾਂ ਨੇ ਮੁੰਡਿਆਂ ਨੇ ਫੜੇ ਨੇ ਪਹਿਲਾਂ ਵੀਡੀਓ 'ਚ, ਉਹ ਦੱਸਦਾ ਵੀ ਇਹਨਾਂ ਆਪ ਵੀ ਮੰਨੇ ਨੇ ਵੀ ਅਸੀਂ ਪੀਤਾ ਨਾ ਪੀਤਾ, ਚਲੋ ਲੈ ਕੇ ਤਾਂ ਆਏ ਨੇ। ਹੁਣ ਇਹ ਸ਼ਰੇਆਮ ਨਾ ਲੈ ਰਹੇ ਨੇ। ਪੁਲਿਸ ਨੂੰ ਫੋਨ ਕਰਨ ਨੂੰ ਪੌਣਾ ਘੰਟਾ ਹੋ ਗਿਆ ਮੈਨੂੰ, ਆਹ ਦਿਖਾ ਦਿੰਦਾ ਤੈਨੂੰ, ਹਜੇ ਤੱਕ ਪੁਲਿਸ ਨਹੀਂ ਆਈ।
ਪਰਵਿੰਦਰ ਪਰਵਿੰਦਰ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਆਪ।
ਆ ਹੁਣ ਫੋਨ ਆਇਆ, ਇੱਕ ਮਿੰਟ, ਡੀਐਸਪੀ ਸਾਹਿਬ ਦਾ।
ਪਰਵਿੰਦਰ, ਕੀ ਕਹੋਗੇ ਜਿਹੜਾ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਪ- ਪੰਜਾਬ
ਆਹ ਕੱਲ੍ਹ ਪਰਸੋਂ ਐਸਐਸਪੀ ਸਾਹਿਬ ਜਾ ਕੇ ਆਏ ਨੇ ਭੱਠਾ ਬਸਤੀ 'ਚ। ਆਪਾਂ ਆ ਕੱਲ੍ਹ ਮੈਨੂੰ ਇਹ ਭੱਠਾ ਬਸਤੀ 'ਚ ਫੋਨ ਆਇਆ ਵੀ ਸਾਡੇ ਸਾਰਾ ਨਸ਼ਾ ਵਿਕਦਾ, ਤੇ ਆਹ ਸਾਹਮਣੇ ਜਵਾਕ ਕਹਿੰਦੇ ਅਸੀਂ ਤਾਂ ਭਾਈ ਹੁਣ ਕੀ ਕਰੀਏ। ਮੈਂ ਕਿਹਾ ਭਾਈ ਤੂੰ, ਮੈਂ ਪੁੱਛਿਆ ਮੈਂ ਤੁਸੀਂ ਕਿਉਂ ਕਰਦੇ ਹੋ? ਕਹਿੰਦੇ ਜਦੋਂ ਮਿਲਦਾ ਕੀ ਕਰੀਏ, ਕਹਿੰਦੇ ਮਿਲਦਾ। ਕਿਵੇਂ ਬਾਈਆ ਸਾਹਿਬ?
ਜੇ ਅਹ ਤਿੰਨ ਅ, ਨੌਜਵਾਨ ਫੜੇ ਨੇ, ਇੱਕ ਕੁੜੀ ਵੀ ਆ ਨਸ਼ਾ ਕਰਨ ਵਾਲੇ, ਕੀ ਕਹੋਗੇ ਕਿੰਨਾ ਕੁ ਜ਼ਿਆਦਾ ਇੱਥੇ?
ਆਹ ਖੜੇ ਨੇ ਜੀ ਬਹੁਤ ਚਿਰ ਪੀਣ ਵਾਲੇ ਮਰੀਜ਼ ਹੈ, ਮਰੀਜ਼
ਬਾਈ ਜੀ, ਇੱਥੇ ਆ ਨਿੰਮ ਦੇ ਕੋਲੇ ਮੇਰਾ ਘਰ ਹੈ। ਇੱਥੇ ਮੈਂ ਰੋਜ਼ ਅਕਸਰ ਦੇਖਦਾ ਵੀ ਮੋਟਰਸਾਈਕਲਾਂ ਦੇ ਉੱਤੇ ਮੁੰਡੇ ਕੁੜੀਆਂ ਆਉਂਦੇ ਨੇ ਤੇ ਅਕਸਰ ਇੱਥੇ ਆ ਕੇ ਨਸ਼ਾ ਕਰਦੇ ਨੇ। ਇੱਕ ਦੋ ਵਾਰ ਅਸੀਂ ਇਹਨਾਂ ਨੂੰ ਭਜਾਇਆ ਵੀ ਹੈ, ਪਰ ਇਹ ਫੇਰ ਅੱਗੇ ਜਾ ਕੇ ਅੱਗੇ ਜਾ ਕੇ ਨਿੰਮ ਹੈ, ਉੱਥੇ ਜਾ ਕੇ ਬੈਠ ਜਾਂਦੇ ਨੇ।
ਕੁੜੀ ਐ ਨਾ ਬੈਠ ਪੁੱਤ, ਤੂੰ ਤੂੰ ਤਾਂ ਬੈਠ ਆ, ਤੂੰ ਕਿ ਡਰਦੀ ਹੈ? ਤੂੰ ਕੋਈ ਉਹ ਥੋੜੀ ਤਾਂ ਮਰੀਜ਼ ਹੈ, ਕੋਈ ਚੱਕਰ ਨਹੀਂ, ਤੈਨੂੰ ਡਰਨ ਦੀ ਕੋਈ ਲੋੜ ਨਹੀਂ।
ਤੁਸੀਂ ਦਿਖਾ ਵੀ ਸਕਦੇ ਹੋ, ਉਹ ਕੰਧ ਦੇ ਨਾਲ ਦੇਖੋ ਪਿੱਛੇ ਨਿੰਮ ਹੈ।
ਤੂੰ ਐ ਨਾ ਕਹਿ ਮੇਰੀ ਵੀਡੀਓ ਵਾਇਰਲ ਕਰੀ ਆ, ਤੇਰਾ ਬਚਾਅ ਕਰਿਆ,
ਇਹ ਅਕਸਰ ਹੀ ਹੁੰਦਾ, ਇੱਕ ਦੋ ਵਾਰ ਪੁਲਿਸ ਨੇ ਰੇਡ ਮਾਰੀ ਹੈ ਇੱਥੇ, ਫੇਰ ਹਟ ਜਾਂਦੇ ਨੇ, ਉਸ ਤੋਂ ਬਾਅਦ ਫੇਰ ਆਉਣੇ ਸ਼ੁਰੂ ਹੋ ਜਾਂਦੇ ਨੇ।
ਤੇਰਾ ਕੋਈ ਫਾਇਦਾ ਵੀ ਚੱਕਦੇ ਹੋਣਗੇ ਇਹ ਲੋਕ, ਬਥੇਰਾ ਤੇਰਾ ਫਾਇਦਾ ਚੱਕਦੇ ਹੋਣਗੇ, ਮੈਨੂੰ ਪਤਾ ਹੈ।
ਆਹ ਨਾਲ ਤੁਸੀਂ ਘਰ ਦਿਖਾ ਸਕਦੇ ਹੋ, ਘਰਾਂ ਦੇ ਪਿੱਛੇ ਸੁਨਸਾਨ ਜਗ੍ਹਾ ਹੈਗੀ।
ਨਸ਼ੇ ਵਾਲੇ ਹੀ ਕਰ ਦਿੰਦੇ ਨੇ ਪੁੱਤ।
ਬਈ ਅ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਨਸ਼ੇ ਖਤਮ ਕਰਤੇ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਬਾਈ ਜੀ, ਤੁਹਾਡੇ ਸਾਹਮਣੇ ਹੀ ਹੈ, ਅਸੀਂ ਕੀ ਬੋਲੀਏ, ਆਹ ਤਾਂ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ।